ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਤੇ ਅੱਜ ਮੈਂ ਤੁਹਾਨੂੰ ਇਹ ਚੌਰਸ ਬਾਕਸ ਦੇ ਵਿੱਚ ਬੂਟੀ ਬਣਾਉਣੀ ਸਿਖਾਵਾਂਗੀ ਤੇ ਇੱਥੇ ਤੁਹਾਨੂੰ ਮੈਂ ਦੋ ਤਰੀਕੇ ਦੇ ਨਾਲ ਸਿਖਾਵਾਂਗੀ ਕਿ ਦੋ ਤਰੀਕਿਆਂ ਦੇ ਨਾਲ ਆਪਾਂ ਇਹ ਜਿਹੜੇ ਚੌਰਸ ਬਾਕਸ ਤੁਹਾਨੂੰ ਨਜ਼ਰ ਆ ਰਹੇ ਨੇ, ਇੱਕ ਪਹਿਲਾਂ ਸਕੁਅਰ ਆਪਾਂ ਬਾਕਸ ਬਣਾਇਆ ਤੇ ਉਹਦੇ ਵਿੱਚ ਫਿਰ ਚਾਰ ਲਾਈਨਾਂ ਮਾਰ ਕੇ ਛੋਟੇ ਛੋਟੇ ਚਾਰ ਜਿਹੜੇ ਬਾਕਸ ਆ ਉਹ ਬਣਾਏ ਹੋਏ ਨੇ ਤੇ ਇੱਥੇ ਪਿੰਕ ਕਲਰ ਦੇ ਨਾਲ ਆਪਾਂ ਬਣਾਇਆ ਹੈ। ਤੇ ਇੱਥੇ ਹੁਣ ਮੈਂ ਤੁਹਾਨੂੰ ਦੋਨੋਂ ਜਿਹੜੇ ਬਾਕਸ ਵਾ ਇਹ ਅਲੱਗ-ਅਲੱਗ ਤਰ੍ਹਾਂ ਦੀ ਬੂਟੀ ਪਾ ਕੇ ਤੁਹਾਨੂੰ ਮੈਂ ਦਿਖਾਵਾਂਗੀ। ਦੋਨੋਂ ਬਾਕਸ ਆਪਾਂ ਅਲੱਗ-ਅਲੱਗ ਤਰੀਕੇ ਨਾਲ ਬਣਾਵਾਂਗੇ। ਪਹਿਲਾਂ ਇੱਕ ਤੁਹਾਨੂੰ ਮੈਂ ਬਾਕਸ ਬਣਾ ਕੇ ਦਿਖਾਉਂਦੀ ਹਾਂ, ਫਿਰ ਉਸ ਤੋਂ ਬਾਅਦ ਦੂਸਰਾ ਬਾਕਸ ਜਿਹੜਾ ਉਹ ਆਪਾਂ ਖਜੂਰੀ ਟਾਂਕੇ ਦੇ ਨਾਲ ਬਣਾਵਾਂਗੇ। ਪਹਿਲਾ ਬਾਕਸ ਜਿਹੜਾ ਆਪਾਂ ਕੱਚੇ ਟਾਂਕੇ ਵਾਂਗ ਸਿੰਪਲ ਟਾਂਕੇ ਦੇ ਨਾਲ ਬਣਾਵਾਂਗੇ ਤੇ ਵਿੱਚ ਲੇਜ਼ੀ ਡੇਜੀ ਦਾ ਆਪਾਂ ਵਰਤੋਂ ਕਰਾਂਗੇ ਤੇ ਜਿਹੜਾ ਦੂਸਰਾ ਬਾਕਸ ਉਹ ਆਪਾਂ ਖਜੂਰੀ ਟਾਂਕੇ ਨਾਲ ਬਣਾਵਾਂਗੇ। ਪਹਿਲਾ ਬਾਕਸ ਜਿਹੜਾ ਜਿਸ ਤਰ੍ਹਾਂ ਮੈਂ ਪਿੰਕ ਕਲਰ ਦਾ ਬਣਾਇਆ ਹੋਇਆ ਹੈ, ਡਬਲ ਸ਼ੇਡ ਧਾਗੇ ਨਾਲ ਬਣਿਆ ਹੈ, ਵਿੱਚ ਇਹਦੇ ਵਾਈਟ ਹੈ ਇਸ ਲਈ ਸਹੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ। ਤੇ ਹੁਣ ਇਹ ਜਿਹੜਾ ਦੂਸਰਾ ਬਾਕਸ ਹੈ ਤੁਹਾਨੂੰ ਮੈਂ ਔਰੇਂਜ ਕਲਰ ਦੇ ਧਾਗੇ ਨਾਲ ਬਣਾ ਕੇ ਦਿਖਾਉਂਦੀ ਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਸੈਂਟਰ ਦੇ ਵਿੱਚ ਆਪਾਂ ਸੂਈ ਜਿਹੜੀ ਆ ਪਹਿਲਾਂ ਕੱਢਣੀ ਆ, ਇੱਕ ਸਾਈਡ ਤੋਂ ਕੱਢ ਕੇ ਫਿਰ ਸੈਂਟਰ ਦੇ ਵਿੱਚ ਕੱਢਣੀ। ਹੁਣ ਆਪਾਂ ਇੱਥੇ ਦੂਸਰੀ ਸਾਈਡ ਤੇ ਚੱਲ ਜਾਣਾ ਵਾ, ਫਿਰ ਸੈਂਟਰ 'ਚ ਉਸੇ ਪੁਆਇੰਟ ਦੇ ਉੱਪਰ ਆਪਾਂ ਜਿਹੜੀ ਹੈ ਸੂਈ ਆਪਣੀ ਕੱਢ ਲੈਣੀ ਆ। ਇਸੇ ਤਰੀਕੇ ਦੇ ਨਾਲ ਆਪਾਂ ਚਾਰੇ ਪਾਸੇ ਜਿਹੜੇ ਬਾਕਸ ਆ ਇਹ ਬਣਾਉਂਦੇ ਜਾਣਾ ਆ। ਜਿਹੜੇ ਚਵੇਂ ਬਾਕਸ ਆ ਇਹ ਆਪਾਂ ਜਿਸ ਤਰ੍ਹਾਂ ਹੈ ਮੈਂ ਇੱਕ ਤੁਹਾਨੂੰ ਬਣਾ ਕੇ ਦਿਖਾਇਆ ਹੈ, ਇਸੇ ਤਰੀਕੇ ਦੇ ਨਾਲ ਚਵੇਂ ਬਾਕਸ ਆਪਾਂ ਬਣਾ ਲੈਣੇ ਆ। ਫਿਰ ਸੈਂਟਰ 'ਚ ਆਪਾਂ ਸੂਈ ਕੱਢਣੀ ਆ, ਫਿਰ ਉਹ ਦੂਸਰੀ ਵਾਲੀ ਲਾਈਨ ਤੇ ਜਾ ਕੇ ਉਧਰੋਂ ਇੱਧਰ ਵਾਲੀ ਸਾਈਡ ਤੇ ਸੂਈ ਕੱਢਣੀ ਆ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸੇ ਤਰੀਕੇ ਦੇ ਨਾਲ ਆਪਾਂ ਹੁਣ ਇੱਧਰ ਵਾਲੀ ਸਾਈਡ ਤੇ ਆਪਾਂ ਸੈਂਟਰ 'ਚ ਸੂਈ ਕੱਢਣੀ। ਇਹ ਸਾਡੇ ਦੋ ਕਾਰਨਰ ਜਿਹੜੇ ਕਵਰ ਹੋ ਗਏ। ਹੁਣ ਦੂਸਰੀ ਸਾਈਡ ਦੇ ਦੋਨੋਂ ਕਾਰਨਰ ਆਪਾਂ ਇਸੇ ਤਰੀਕੇ ਦੇ ਨਾਲ ਫੇਰ ਬਣਾ ਲੈਣੇ ਆ। ਇਹਦੀ ਕੋਲ ਹੀ ਫੇਰ ਕੱਢ ਲੈਣੀ ਆ ਸੂਈ, ਫੇਰ ਆਪਾਂ ਸੈਂਟਰ 'ਚ ਕੱਢਣੀ ਆ। ਹੁਣ ਸੈਂਟਰ 'ਚ ਨੀਚੇ ਨੂੰ ਕਰਨੀ ਆ ਸੂਈ, ਫੇਰ ਇਹਦੇ ਦੂਸਰੀ ਸਾਈਡ ਤੇ ਆਪਾਂ ਜਾਵਾਂਗੇ। ਹੁਣ ਇਸੇ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਇਹਦੀਆਂ ਕਾਰਨਰਾਂ ਉਹਨਾਂ ਤੇ ਇਸ ਤਰ੍ਹਾਂ ਲੇਜ਼ੀ ਡੇਜ਼ੀ ਵਾਂਗੂ ਇਸ ਤਰ੍ਹਾਂ ਧਾਗਾ ਜਿਹੜਾ ਵਾ ਉੱਪਰ ਦੀ ਘੁਮਾਉਂਦੇ ਹੋਏ ਇਹਦੇ ਉੱਪਰ ਜਿਹੜੇ ਆ ਟਾਂਕਾ ਲਾਉਂਦੇ ਜਾਣਾ ਆ। ਇਸੇ ਤਰ੍ਹਾਂ ਚਵਾਂ ਨੁੱਕਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਆਪਾਂ ਫਲਾਵਰ ਜਿਹੜਾ ਇਹ ਬਣਾ ਲੈਣਾ ਵਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਜਿੱਥੇ ਪਹਿਲਾਂ ਸੂਈ ਕੱਢੀ ਆ ਉੱਥੇ ਫੇਰ ਆਪਾਂ ਉੱਪਰ ਵਾਲੀ ਸਾਈਡ ਤੇ ਇਸ ਤਰੀਕੇ ਦੇ ਨਾਲ ਆਪਣੀ ਸੂਈ ਜਿਹੜੀ ਆ ਉਹਨੂੰ ਟਾਂਕੇ ਨੂੰ ਪਾ ਲੈਣਾ ਵਾ। ਚਵਾਂ ਨੁੱਕਰਾਂ ਤੇ ਆਪਾਂ ਇਸ ਪਹਿਲਾਂ ਆਪਾਂ ਚਾਰ ਬਾਕਸ ਬਣਾ ਲਏ ਸੀ, ਹੁਣ ਚਾਰ ਜਿਹੜੀਆਂ ਸਾਡੇ ਕਾਰਨਰ ਸੀ ਉਹਨਾਂ ਤੇ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਬਣਾ ਲਿਆ ਆ। ਹੁਣ ਇੱਥੇ ਦੋਨਾਂ ਡੰਡੀਆਂ ਦੇ ਸੈਂਟਰ 'ਚ ਆਪਾਂ ਡੰਡੀ ਪਾਵਾਂਗੇ।
ਇਹ ਵੀ ਕੱਚੇ ਟਾਂਕੇ ਦਾ ਹੀ ਫਲਾਵਰ ਬਣ ਜਾਂਦਾ ਹੈ। ਹੁਣ ਇਹ ਜਿਹੜੀ ਵਿੱਚ ਵਿੱਚ ਇਹਦੇ ਜਗ੍ਹਾ ਬਚੀ ਆ, ਉੱਥੇ ਵੀ ਆਪਾਂ ਇਹਨੂੰ ਭਰਦੇ ਜਾਣਾ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਨਜ਼ਰ ਆ ਹੀ ਰਿਹਾ ਹੋਵੇਗਾ ਕਿ ਜਿਸ ਤਰ੍ਹਾਂ ਮੈਂ ਕਰ ਰਹੀ ਹਾਂ, ਇਸੇ ਤਰ੍ਹਾਂ ਆਪਾਂ ਆਪਣੇ ਸੂਟ ਜਿਹੜੇ ਆ ਇਸ ਤਰ੍ਹਾਂ ਬੂਟੀਆਂ ਬਣਾ ਕੇ ਰੈਡੀ ਕਰ ਸਕਦੇ ਹਾਂ। ਪੂਰੇ ਸੂਟ ਦੇ ਉੱਪਰ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਬਣਾ ਸਕਦੇ ਹੋ। ਪਲੇਨ ਤੁਸੀਂ ਆਪਣੀ ਕੁੜਤੀ ਜਾਂ ਕੋਈ ਵੀ ਸ਼ਰਟ ਆ, ਉਹਦੇ ਉੱਤੇ ਤੁਸੀਂ ਇਸ ਤਰੀਕੇ ਦੇ ਨਾਲ ਬੂਟੀਆਂ ਬਣਾ ਕੇ ਤੇ ਸੂਟ ਨੂੰ ਬਹੁਤ ਪਿਆਰੀ ਲੁੱਕ ਦੇ ਸਕਦੇ ਹੋ। ਵੱਖ-ਵੱਖ ਕਲਰ ਨਾਲ ਵੀ ਬਣਾ ਸਕਦੇ ਹੋ ਤੇ ਇੱਕ ਕਲਰ ਨਾਲ ਵੀ ਬਣਾ ਸਕਦੇ ਹੋ। ਮੈਂ ਪਹਿਲਾਂ ਸਿੰਪਲ ਸਿੰਪਲ ਟਾਂਕੇ ਜਿਹੜੇ ਉਹੀ ਸਿਖਾ ਰਹੀ ਹਾਂ, ਅੱਗੇ ਜਾ ਕੇ ਫਿਰ ਆਪਾਂ ਹੋਰ ਵੱਡੇ ਫਲਾਵਰ ਜਿਹੜੇ ਉਹ ਵੀ ਬਣਾਉਣੇ ਸਿੱਖਾਂਗੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਹੁਣ ਇਹਦੇ ਸੈਂਟਰ ਦੇ ਵਿੱਚ ਆਪਾਂ ਇੱਕ ਮੋਤੀ ਅਟੈਚ ਕਰ ਦਵਾਂਗੇ। ਦੇਖੋ, ਇਹ ਆਪਾਂ ਵਾਈਟ ਮੋਤੀ ਲੈ ਲਿਆ ਵਾ, ਤੁਸੀਂ ਕਿਸੇ ਵੀ ਕਲਰ ਦਾ ਮੋਤੀ ਲੈ ਸਕਦੇ ਹੋ। ਵਾਈਟ ਮੋਤੀ ਲੈ ਕੇ ਇਹਦੇ ਸੈਂਟਰ ਦੇ ਵਿੱਚ ਆਪਾਂ ਇਸ ਤਰੀਕੇ ਦੇ ਨਾਲ ਮੋਤੀ ਜਿਹੜਾ ਅਟੈਚ ਕਰਤਾ ਹੈ ਤੇ ਬਹੁਤ ਹੀ ਪਿਆਰੀ ਜਿਹੜੀ ਆ ਬੂਟੀ ਬਣ ਕੇ ਤਿਆਰ ਹੋ ਗਈ ਹੈ। ਹੁਣ ਇਹ ਦੂਸਰੀ ਬੂਟੀ ਜਿਹੜੀ ਆ, ਇਹ ਆਪਾਂ ਬਣਾਵਾਂਗੇ ਖਜੂਰੀ ਟਾਂਕੇ ਦੇ ਨਾਲ। ਖਜੂਰੀ ਟਾਂਕੇ ਦੇ ਨਾਲ ਵੇਖੋ ਕਿਸ ਤਰ੍ਹਾਂ ਬਣਨੀ। ਇਸ ਤਰ੍ਹਾਂ ਕੋਰਨਰ ਤੋਂ ਆਪਾਂ ਛੋਟੇ ਛੋਟੇ ਟਾਂਕੇ ਲੈਣੇ ਆ। ਸਭ ਤੋਂ ਪਹਿਲਾਂ ਇੱਕ ਕੋਰਨਰ ਤੋਂ ਸ਼ੁਰੂ ਕਰਕੇ ਛੋਟੇ ਛੋਟੇ ਟਾਂਕੇ ਲੈਂਦੇ ਜਾਣਾ ਹੈ। ਇਹ ਹੁਣ ਚਾਰੇ ਪਾਸੇ ਕਵਰ ਹੋ ਗਏ। ਫਿਰ ਉਸੇ ਤਰ੍ਹਾਂ ਇਸ ਤੋਂ ਅੱਗੇ ਆ ਕੇ ਬਿਲਕੁਲ ਲਾਈਨ ਦੇ ਉੱਪਰੋਂ ਉੱਪਰੋਂ ਟਾਂਕਾ ਲੈਣਾ ਵਾ। ਵੀਡੀਓ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਦੋਨੋਂ ਸਾਈਡ ਦੇ ਲਾਈਨ ਦੇ ਉੱਪਰੋਂ ਉੱਪਰੋਂ ਟਾਂਕਾ ਲੈਣਾ। ਬਹੁਤ ਹੀ ਪਿਆਰੀ ਬੂਟੀ ਬਣਦੀ ਹੈ ਇਹ ਵੀ ਖਜੂਰੀ ਟਾਂਕੇ ਦੇ ਨਾਲ, ਬਹੁਤ ਸੋਹਣੇ ਡਿਜ਼ਾਈਨ ਬਣਦੇ ਆ। ਇਸ ਤਰੀਕੇ ਦੇ ਨਾਲ ਆਪਾਂ ਪੱਤੀਆਂ ਵੀ ਬਣਾ ਸਕਦੇ ਆ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਖਜੂਰੀ ਟਾਂਕੇ ਦੇ ਨਾਲ ਇਹ ਪੱਤੀਆਂ ਬਣਾਉਣੀਆਂ ਵੀ ਸਿਖਾਵਾਂਗੀ। ਇਸ ਤਰੀਕੇ ਦੇ ਨਾਲ ਪੂਰਾ ਆਪਾਂ ਲਾਸਟ ਤੱਕ ਇਹਨੂੰ ਕਵਰ ਕਰਦੇ ਜਾਣਾ ਹੈ। ਪੂਰਾ ਲਾਸਟ ਤੱਕ ਆਪਾਂ ਇਸ ਨੂੰ ਕਵਰ ਕਰ ਲੈਣਾ ਵਾ। ਆ ਵੇਖੋ, ਬਿਲਕੁਲ ਲਾਈਨ ਦੇ ਉੱਪਰ ਉੱਪਰ ਜਿਹੜਾ ਆਪਾਂ ਚੌਰਸ ਬਾਕਸ ਬਣਾਇਆ ਸੀ, ਇਹ ਜਿਹੜੀ ਬੂਟੀ ਹੈ ਚੌਰਸ ਬਾਕਸ ਤੇ ਹੀ ਬਣੇਗੀ। ਇਹਦੇ ਨਾਲ ਇਸੇ ਤਰੀਕੇ ਦੇ ਨਾਲ ਆਪਾਂ ਬਹੁਤ ਸੋਹਣੀਆਂ ਪੱਤੀਆਂ ਬਣਾ ਕੇ ਵੀ ਰੈਡੀ ਕਰ ਸਕਦੇ ਹਾਂ। ਅੱਗੇ ਜਾ ਕੇ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਪੱਤੀਆਂ ਦੀ ਵੀ ਜਾਚ ਸਿਖਾਵਾਂਗੇ ਕਿ ਆਪਾਂ ਕਿਹੜੇ-ਕਿਹੜੇ ਤਰੀਕੇ ਦੇ ਨਾਲ ਪੱਤੀਆਂ ਬਣਾ ਸਕਦੇ ਹਾਂ। ਹੱਥ ਦੀ ਕਢਾਈ ਦੇ ਨਾਲ ਕਿੰਨੇ ਟਾਂਕਿਆਂ ਦੇ ਨਾਲ ਆਪਾਂ ਜਿਹੜੀਆਂ ਆਪਣੀਆਂ ਪੱਤੀਆਂ ਬਣਾ ਕੇ ਰੈਡੀ ਕਰ ਸਕਦੇ ਹਾਂ। ਇਹ ਵੇਖੋ, ਇਸ ਤਰੀਕੇ ਦੇ ਜਿਹੜੀਆਂ ਇਹ ਸਾਰਾ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਜਿਹੜੇ ਆਪਾਂ ਬੂਟੀਆਂ ਪਾ ਸਕਦੇ ਹਾਂ ਸੂਟ ਦੇ ਉੱਪਰ, ਕਿ ਜੇ ਤੁਸੀਂ ਕੋਈ ਫਲਾਵਰ ਵੇਲ ਨਹੀਂ ਪਾਉਣੀ ਤੇ ਇਸ ਤਰ੍ਹਾਂ ਤੁਸੀਂ ਬੂਟੀ ਪਾ ਕੇ ਆਪਣਾ ਸੂਟ ਜਿਹੜਾ ਰੈਡੀ ਕਰ ਸਕਦੇ ਹੋ, ਦੁਪੱਟੇ ਰੈਡੀ ਕਰ ਸਕਦੇ ਹੋ ਬੂਟੀ ਪਾ ਕੇ। ਸੂਟ ਤੁਹਾਡੇ ਦੇ ਵਿੱਚ ਕੋਈ ਵੇਲ ਪਈ ਹੈ ਤੇ ਦੁਪੱਟਿਆਂ ਤੇ ਤੁਸੀਂ ਇਸ ਤਰੀਕੇ ਦੇ ਨਾਲ ਬੂਟੀਆਂ ਪਾ ਕੇ ਰੈਡੀ ਕਰ ਸਕਦੇ। ਐਂਡ ਤੱਕ ਆਪਾਂ ਇਹਨੂੰ ਪੂਰਾ ਸੈਂਟਰ ਤੱਕ ਭਰ ਲੈਣਾ ਹੈ। ਤੇ ਵੇਖੋ, ਇਸ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਹੀ ਸੋਹਣੀ ਲੱਗਦੀ ਹੈ ਖਜੂਰੀ ਟਾਂਕੇ ਦੀ ਬੂਟੀ ਬਣੀ ਹੋਈ। ਹੁਣ ਤਿੰਨੋਂ ਬੂਟੀਆਂ ਜਿਹੜੀਆਂ ਵੱਖ-ਵੱਖ ਤਰੀਕੇ ਦੇ ਨਾਲ ਬਣ ਗਈਆਂ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਬਣਿਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ।